ਅੱਜ ਮੇਰੇ ਨਾਲ ਚੰਡੀਗੜ੍ਹ ਦੇ ਵਿੱਚ ਛੋਟਾ ਜਿਹਾ ਹਾਦਸਾ ਹੋ ਗਿਆ। ਮੈਂ ਚੰਡੀਗੜ੍ਹ ਜਾ ਰਿਹਾ ਸੀ, ਪਬਲਿਕ ਟਰਾਂਸਪੋਰਟ ਦੇ ਵਿੱਚ ਸਫ਼ਰ ਕਰ ਰਿਹਾ ਸੀਗਾ। ਉੱਥੇ ਨਾਲ ਨਾ ਗਰਾਸ ਕਟਿੰਗ ਚੱਲ ਰਹੀ ਸੀਗੀ। ਚੰਡੀਗੜ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਖੁੱਲ੍ਹਾ ਹੀ ਛੱਡਿਆ ਹੋਇਆ ਵੀ ਤੁਸੀਂ ਘਾਹ ਕੱਟਣਾ ਹੈ ਤਾਂ ਜਦ ਮਰਜ਼ੀ ਕੱਟੋ ਜਾ ਕੇ ਮਾਲੀ। ਉਹ ਨਾ ਸੜਕ ਦੇ ਵਿੱਚ ਮਸ਼ੀਨ, ਮੋਟਰ ਵਾਲੀ ਮਸ਼ੀਨ ਸੀਗੀ, ਉਹ ਕਟਿੰਗ ਕਰ ਰਹੀ ਸੀਗੀ। ਉਹਦੇ ਨਾਲ ਪਰਲੇ ਰੋਡ 'ਤੇ ਕਟਿੰਗ ਕਰ ਰਹੀ ਸੀ, ਦੂਜੇ ਪਾਸੇ, ਦੂਜੀ ਸਾਈਡ ਤੋਂ। ਮੇਰੇ ਚੱਲਦੇ ਆਟੋ ਦੇ ਵਿੱਚ ਬੈਠੇ ਬੈਠੇ ਉੱਧਰੋਂ ਦੂਰ ਤੋਂ ਆ ਕੇ ਇੱਕ ਪੱਥਰ ਵੱਜਿਆ ਜੀ। ਉਹ ਪੱਥਰ ਇੰਨਾ ਜ਼ੋਰ ਦੀ ਵੱਜਿਆ ਜੀ, ਮੈਂ 2 ਮਿੰਟ ਲਈ ਤਾਂ ਬੇਹੋਸ਼ ਹੋ ਗਿਆ। ਫਟਾਫਟ ਉਤਰ ਕੇ ਥੱਲੇ ਗਿਰ ਗਿਆ ਜੀ ਮੈਂ, ਠੀਕ ਹੈ। ਨੀਚੇ ਗਿਰਨ ਦੇ ਨਾਲ ਮੇਰੇ ਐਂ ਲੱਗਿਆ ਵੀ ਮੈਨੂੰ ਗੋਲੀ ਵੱਜ ਗਈ। ਮੈਨੂੰ ਦੋ ਬੰਦੇ ਸੀਗੇ ਜਿਹੜੇ ਨਾਲ ਦੇ, ਉਹ ਕਹਿੰਦੇ, "ਭਾਜੀ, ਕੀ ਹੋਇਆ, ਕੀ ਹੋਇਆ?" ਮੈਂ ਵੀਰੇ ਮੇਰੇ ਗੋਲੀ ਵੱਜ ਗਈ। ਮੈਨੂੰ ਇੱਦਾਂ ਲੱਗਿਆ ਮੇਰੇ ਫਾਇਰ ਹੋ ਗਿਆ, ਕਿਸੇ ਨੇ ਫਾਇਰ ਮਾਰਿਆ ਮੇਰੇ। ਮੇਰੇ ਬਹੁਤ ਬੁਰੀ ਤਰ੍ਹਾਂ ਚੋਟ ਲੱਗੀ ਹੈ। ਬਸ ਇੱਕ ਬਚਾਅ ਹੋ ਗਿਆ ਉਸ ਰੱਬ ਦਾਤੇ ਦਾ, ਮੇਰੀ ਅੱਖ 'ਤੇ ਨਹੀਂ ਵੱਜੀ ਜਾਂ ਮੇਰੇ ਸਿਰ 'ਚ ਨਹੀਂ ਵੱਜੀ। ਬਹੁਤ ਬੁਰੀ ਤਰ੍ਹਾਂ ਮੇਰੇ ਸਿਰ 'ਚ ਸੱਟ ਲੱਗੀ ਨਾ, ਫੇਸ 'ਤੇ ਸੱਟ ਲੱਗੀ, ਥੋੜ੍ਹਾ ਜਿਹਾ ਹਲਕਾ ਜਿਹਾ ਨਿਸ਼ਾਨ ਪੈ ਗਿਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਵੀ ਕੇਅਰਫੁਲੀ ਹੋ ਕੇ ਜਾਓ ਜਿੱਥੇ ਜਾਣਾ। ਜਿਹੜੇ ਉਹ ਕਟਿੰਗ ਕਰਦੇ ਹੁੰਦੇ ਨਾ, ਮੋਟਰ ਚੱਲਦੀ ਹੈ ਜਦੋਂ, ਮੋਟਰ ਚੱਲਦੇ ਚੱਲਦੇ ਉਹਦੇ ਨਾਲ ਰੋੜੀ ਵੱਜੀ। ਉਹ ਰੋੜੀ ਵੱਜਣ ਨਾਲ ਮੇਰੇ ਚੋਟ ਲੱਗੀ ਹਲਕੀ ਜਿਹੀ, ਪਰ ਇੰਨਾ ਜ਼ੋਰਦਾਰ ਲੱਗੀ ਸੀਗੀ, ਮੈਂ ਸੋਚਿਆ ਵੀ ਕਈ ਵਾਰੀ ਹੁੰਦਾ ਵੀ ਕਿਸੇ ਨੇ ਫਾਇਰ ਮਾਰਿਆ, ਉਹ ਮੇਰੇ ਆ ਕੇ ਫੇਸ 'ਤੇ ਲੱਗਿਆ। ਮੇਰੇ ਦੰਦ ਟੁੱਟ ਜਾਣੇ ਸੀ। ਮੈਂ ਬਹੁਤ ਚੰਡੀਗੜ੍ਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਦੀ ਮਾਲੀਆਂ ਦੀ ਡਿਊਟੀ ਉਸ ਹਿਸਾਬ ਨਾਲ ਸ਼ਿਫਟ ਕਰੀ ਜਾਵੇ। ਜਦੋਂ ਸੜਕਾਂ ਦੇ ਉੱਪਰ ਕੰਮ ਕਰਨਾ ਤਾਂ ਇਹਨਾਂ ਨੂੰ ਪੂਰੀ ਸੇਫਟੀ ਨਾਲ ਕਰਨਾ ਚਾਹੀਦਾ, ਕਿਉਂਕਿ ਜਦੋਂ ਗਰਾਸ ਕਟਿੰਗ ਕਰਦੇ ਹੈ, ਉਹਦੇ ਨਾਲ ਸੜਕ ਦੀਆਂ ਰੋੜੀਆਂ ਹੁੰਦੀਆਂ ਜਿਹੜੀਆਂ ਨਾ, ਉਹ ਉੱਡ ਕੇ ਵੱਜਦੀਆਂ। ਤੁਸੀਂ ਇਹ ਲਾ ਲਓ ਵੀ ਤੁਸੀਂ ਉਹ ਕਿੰਨੀ ਸਪੀਡ ਨਾਲ ਆਈ ਹੈ, ਜਿਹੜੀ ਦੂਜੇ ਪਾਸੋਂ ਪਰਲੇ ਰੋਡ ਤੋਂ ਕ੍ਰੋਸ ਕਰਕੇ ਇੱਦਾਂ ਆਈ ਹੈ, 100 ਫੁੱਟੇ ਰੋਡ ਤੋਂ, ਮਤਲਬ 50 ਫੁੱਟ ਪਰਲੀ ਸਾਈਡ ਤੋਂ ਇੱਧਰ ਚੱਲਦੇ ਵਾਹਨ ਦੇ ਵਿੱਚ ਵੱਜੀ ਆ ਕੇ। ਮੇਰਾ ਆਟੋ ਵਾਲਾ ਡਰਾਈਵਰ ਸੀਗਾ ਜਿਹੜਾ ਨਾ, ਉਹਦੇ ਵੀ ਬਹੁਤ ਬੁਰਾ ਉਹ ਹੋਇਆ। ਉਹ ਕਹਿੰਦਾ ਵੀ ਭਾਜੀ ਨੂੰ ਕੀ ਹੋ ਗਿਆ, ਕਿਉਂਕਿ ਮੈਂ ਉਹਨੂੰ ਇੱਦਾਂ ਕਹਿ ਤਾ ਵੀ ਬਾਈ ਮੇਰੇ ਗੋਲੀ ਵੱਜੀ ਹੈ, ਬਾਈ ਕਿਸੇ ਨੇ ਮਾਰੀ ਹੈ, ਵੀ ਮੇਰੇ ਗੋਲੀ ਵੱਜ ਗਈ ਆ ਕੇ। ਤੁਸੀਂ ਵੀ ਆਪਣੇ ਆਪ 'ਤੇ ਧਿਆਨ ਰੱਖਿਆ ਕਰੋ, ਕਿਤੇ ਵੀ ਤੁਸੀਂ ਉਹ ਮਸ਼ੀਨ ਚੱਲਦੀ ਦੇਖਦੇ ਹੋ ਤਾਂ ਉਸ ਤੋਂ ਦੂਰ ਹੋ ਕੇ ਲੰਘੋ, ਕਿਉਂਕਿ ਹੋਲੀਵੁੱਡ ਮੂਵੀ ਦੇ ਵਿੱਚ ਵੀ ਇੱਦਾਂ ਦਾ ਸੀਨ ਸੀਗਾ ਇੱਕ, ਉਹ ਗਰਾਸ ਕਟਿੰਗ ਵਾਲੀ ਮਸ਼ੀਨ ਸੀਗੀ। ਹੋਲੀਵੁੱਡ ਫਿਲਮਾਂ ਦੇ ਵਿੱਚ ਵੀ ਦੇਖਿਆ ਮੈਂ ਕਈ ਵਾਰੀ, ਪਰ ਉਹ ਸੀਨ ਮੇਰੇ ਨਾਲ ਹੋ ਗਿਆ ਅੱਜ। ਤੁਸੀਂ ਵੀ ਆਪਣਾ ਧਿਆਨ ਰੱਖੋ, ਇਹੋ ਜਿਹੀਆਂ ਮਸ਼ੀਨਾਂ ਤੋਂ ਦੂਰ ਰਿਹਾ ਕਰੋ। ਬਾਕੀ ਜਿਹੜੇ ਵੀਰ ਇਹ ਮਾਲੀ ਜਿਹੜੇ ਕਟਿੰਗ ਕਰਦੇ ਆ ਨਾ ਗਰਾਸ ਨੂੰ, ਇਹਨਾਂ ਨੂੰ ਵੀ ਚਾਹੀਦਾ ਵੀ ਥੋੜ੍ਹਾ ਜਿਹਾ ਧਿਆਨ ਰੱਖਣ ਆਪਣੇ ਆਪ ਦਾ, ਥੋੜ੍ਹਾ ਜਿਹਾ ਸੇਫਟੀ ਨਾਲ ਕੰਮ ਕਰਿਆ ਕਰਨ। ਕਿਸੇ ਨੂੰ ਆਉਂਦੇ ਜਾਂਦੇ ਤੇ ਤੁਸੀਂ ਆਹ ਲਾ ਲਓ ਵੀ ਮੇਰੀ ਅੱਖ 'ਚ ਵੱਜ ਜਾਂਦੀ, ਮੇਰੇ ਪਰਿਵਾਰ ਨੂੰ ਮੈਂ ਇਕੱਲਾ ਜਾਣਾ ਘਰੇ ਅੱਜ, ਇਕੱਲਾ ਜਾਣਾ ਹੀ ਕਮਾਉਣ ਵਾਲਾ ਜੀ ਮੈਂ ਸਾਰਿਆਂ ਨੂੰ, ਮਤਲਬ ਇਕੱਲਾ ਇਕੱਲਾ ਹੀ ਹਾਂ ਮੈਂ ਘਰ ਦੇ ਵਿੱਚ, ਚਾਰ ਪੰਜ ਜਣਿਆਂ ਦੀ ਜ਼ਿੰਮੇਵਾਰੀ ਆ ਮੇਰੇ 'ਤੇ ਇਕੱਲੇ 'ਤੇ। ਮੇਰੇ ਨਾਲ ਬਹੁਤ ਬੁਰਾ ਹੋ ਚੁੱਕਿਆ ਸੀ ਅੱਜ, ਮੈਂ ਬਚਾਅ ਹੋ ਗਿਆ ਜੀ ਬਸ ਉਸ ਰੱਬ ਦਾ ਵੀ ਮੈਨੂੰ ਮੇਰੇ ਪਰਿਵਾਰ ਵਾਸਤੇ ਅੱਜ ਬਚਾ ਲਿਆ, ਵੀ ਆਪਣੇ ਪਰਿਵਾਰ ਵਾਸਤੇ ਮੈਂ ਅੱਜ ਬਚ ਕੇ ਆ ਗਿਆ ਘਰੇ। ਬਸ ਤੁਸੀਂ ਆਪਣਾ ਵੀ ਧਿਆਨ ਰੱਖੋ ਜੀ, ਠੀਕ ਹੈ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਆਪਣਾ ਧਿਆਨ ਰੱਖੋ ਬਸ। ਤੁਹਾਡੀ ਦੁਆਵਾਂ ਦੇ ਆਸਰੇ ਮੈਂ ਬਚ ਗਿਆ, ਬਚਾਅ ਹੋ ਗਿਆ ਅੱਜ ਮੇਰਾ।